ਹਾਂਜੀ, welcome ਹੈ ਜੀ ਸਾਰਿਆਂ ਦਾ ਇੱਕ ਵਾਰੀ ਫੇਰ ਸਾਡੇ YouTube channel ਤੇ। Amritsariya mal jain ਵੱਲੋਂ ਸਪੈਸ਼ਲ ਆਰਟੀਕਲ tabby modal ਦਾ ਲੈ ਕੇ ਆਇਆ ਜੀ। ਬੜੇ ਪਿਆਰੇ ਪੀਸ ਆਇਆ। ਤੁਸੀਂ tabby modal ਦੇ ਪ੍ਰਿੰਟ ਵੀ ਪਾ ਲਏ ਆ। ਤੁਹਾਡੇ ਵਾਸਤੇ ਜਿਹੜੀ ਲੈ ਕੇ ਆਇਆ ਆਈਟਮ ਹੈ tabby modal ਦੇ designer party wear suit, special summer collection ਹੈ। ਵੀਡੀਓ ਲਾਸਟ ਤੱਕ ਦੇਖਿਓ, ਚਾਰੇ ਕਲਰ ਮੈਂ ਓਪਨ ਕਰਕੇ ਦਿਖਾਊਂਗਾ ਔਰ ਪੀਸ ਇੰਨਾ ਕੁ ਸੋਹਣਾ ਬਣਿਆ ਹੋਇਆ ਨਾ, ਇੰਨਾ ਕੁ ਸੋਹਣਾ, ਮੈਂ ਕਹਿੰਦਾ ਕੀ ਬਾਤ ਹੈ। ਸੂਟ ਪਾਇਆ ਪੰਜ ਹਜ਼ਾਰ ਦਾ ਨਾ ਲੱਗਿਆ ਤਾਂ ਤੁਸੀਂ ਆਖਿਓ। ਜਿਹੜਾ ਪ੍ਰਾਈਸ ਦਵਾਂਗੇ, ਬਿਲਕੁਲ ਘੱਟ price. Totally hand work, hand block ਦਾ ਕੰਮ, tabby modal ਫੈਬਰਿਕ ਜੀ। ਇਸ ਟਾਈਮ ਦਾ ਲੇਟੈਸਟ ਫੈਬਰਿਕ, ਜਿਹੜਾ ਮੋਸਟ ਟ੍ਰੈਂਡਿੰਗ ਦੇ ਵਿੱਚ ਫੈਬਰਿਕ ਚੱਲ ਰਿਹਾ, pure tabby modal. ਚੈੱਕ ਬਣਿਆ, ਹਲਕਾ ਜਿਹਾ ਸੈਲਫ ਬਣੀ ਹੋਈ ਹੈ ਵਿੱਚ, ਲਾਈਨਿੰਗ ਸੈਲਫ ਬਣੀ ਹੋਈ ਹੈ। ਬੜੀ ਪਿਆਰੀ ਆਈਟਮ ਹੈ, ਸਾਰਾ ਹੈਂਡ ਵਰਕ ਕ੍ਰਿਸਟਲ ਦਾ ਕੰਮ ਹੈ। ਬਿਊਟੀਫੁਲ ਆਰਟੀਕਲ ਹੈ ਜੀ। ਨਾਲ ਜਿਹੜਾ ਦੁਪੱਟਾ ਆਏਗਾ ਜੀ, ਬੜਾ ਪਿਆਰਾ ਦੁਪੱਟਾ ਹੈ ਇਹਦੇ, ਅਲਟੀਮੇਟ ਦੁਪੱਟਾ, tabby modal ਦਾ ਹੀ ਦੁਪੱਟਾ ਆਏਗਾ ਜੀ। ਦੁਪੱਟੇ ਤੇ ਡਿਜੀਟਲ ਬਲੌਕ ਦਾ ਕੰਮ ਕਰਾਇਆ ਜੀ। ਬੜੀ ਪਿਆਰੀ ਆਈਟਮ ਹੈ, party wear designer royal look, girlish look item ਲੈ ਕੇ ਆਇਆ ਜੀ। ਸਾਰੀ YouTube family ਨੂੰ ਬੇਨਤੀ ਹੈ, ਸਾਡੇ ਸੂਟ ਸੋਹਣੇ ਲੱਗਦਾ ਤਾਂ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਐਦਾਂ ਦੇ ਸੋਹਣੇ ਸੋਹਣੇ ਸੂਟਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਮੈਂ ਪੀਸ, ਮੈਂ ਕਹਿੰਦਾ ਜੀ ਰੂਹ ਖੁਸ਼ ਹੋ ਜਾਏਗੀ ਸੂਟ ਪਾ ਕੇ। ਆਏ ਹਾਏ, ਕੀ ਬਾਤ ਹੈ! ਕਲਰ ਚੈੱਕ ਕਰੋ, ਲਵੈਂਡਰ ਪਰਪਲ ਕਲਰ ਜੀ, ਮੋਸਟ ਟ੍ਰੈਂਡਿੰਗ। ਇਹਦੀ ਡਿਜ਼ਾਈਨਿੰਗ ਹੀ ਬੜੀ ਪਿਆਰੀ ਹੈ। ਕੀ ਬਾਤ ਹੈ! ਬਿਊਟੀਫੁਲ ਡਿਜ਼ਾਈਨਿੰਗ ਹੈ ਜੀ, ਅਲਟੀਮੇਟ ਡਿਜ਼ਾਈਨਿੰਗ ਆਏਗੀ ਜੀ, ਲਾਜਵਾਬ ਡਿਜ਼ਾਈਨਿੰਗ ਹੈ, ਚੈੱਕ ਕਰੋ। ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਓਨੀਅਨ ਕਲਰ ਜੀ। ਲਓ ਜੀ, ਸੌਰੀ, ਗਾਜਰੀ ਪੀਚ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਚਾਰ ਰੰਗ ਨੇ, ਚਾਰੇ ਰੰਗ ਬੜੇ ਪਿਆਰੇ ਨੇ। ਆ ਪੀਸ ਚੈੱਕ ਕਰੋ, ਕਿੰਨਾ ਸੋਹਣਾ ਕਲਰ ਹੈ। ਕਲਰ ਦੀ ਬਿਊਟੀ ਚੈੱਕ ਕਰੋ। ਤੁਸੀਂ ਫੰਕਸ਼ਨ ਤੇ ਪਾ ਲਓ, ਜਿੱਥੇ ਮਰਜ਼ੀ ਪਾ ਲਓ, ਬਾਹਰ ਅੰਦਰ ਪਾ ਲਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰਾਈਸ ਜਿਹੜਾ ਆਏਗਾ, ਬਿਲਕੁਲ ਰੀਜ਼ਨੇਬਲ ਪ੍ਰਾਈਸ। ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਕੋਈ ਪੈਂਤੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ। ਜਿਹੜਾ ਪ੍ਰਾਈਸ ਦਊਂਗਾ ਜੀ, ਸਿਰਫ ਤੇ ਸਿਰਫ ਅਠਾਈ ਸੌ ਪੰਜਾਹ, ਅਠਾਈ ਸੌ ਪੰਜਾਹ ਰੁਪਏ ਦਾ ਸੂਟ ਪਏਗਾ ਜੀ। ਅਠਾਈ ਸੌ ਪੰਜਾਹ, ਅਠਾਈ ਸੌ ਪੰਜਾਹ ਰੁਪਏ। ਚੈੱਕ ਕਰੋ, ਪਿਓਰ tabby modal, ਇਸ ਟਾਈਮ ਦਾ most trending fabric, most trending item, ਕੁਛ ਹਟ ਕੇ, ਕੁਛ ਨਵਾਂਪਨ, ਕੁਛ ਯੂਨੀਕ। ਲਓ ਜੀ, ਚੈੱਕ ਕਰੋ ਫੋਰਥ ਕਲਰ ਜੀ ਇਹਦਾ, ਬੜਾ ਪਿਆਰਾ ਕਲਰ ਹੈ। ਲਓ ਜੀ, ਪਿਸਤਾ ਗ੍ਰੀਨ ਕਲਰ, ਅਲਟੀਮੇਟ ਕਲਰ ਆਏਗਾ ਜੀ, ਬੜਾ ਪਿਆਰਾ ਕਲਰ ਆਏਗਾ ਪਿਸਤਾ ਗ੍ਰੀਨ। ਕਿੰਨਾ ਪਿਆਰਾ ਕਲਰ ਹੈ! ਸਾਰਾ ਟੋਟਲੀ ਹੈਂਡ ਵਰਕ ਹੋਇਆ ਹੋਇਆ ਉੱਪਰ ਇਹਦੇ, ਬੜਾ ਪਿਆਰਾ ਕਲਰ ਹੈ। ਚਾਰ ਰੰਗ ਨੇ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਤੁਸੀਂ WhatsApp ਤੇ। ਸਾਡੇ ਦੋ ਨੰਬਰ ਨੇ WhatsApp ਵਾਲੇ। ਇੱਕ ਨੰਬਰ ਹੈਗਾ ਸਾਡਾ ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ।